ਮੇਲੇ ਦਾ ਰੂਪ ਨਾ ਦਈਏ। ਇੱਕ ਸਟੇਜ ਚੱਲਦੀ ਹੁੰਦੀ ਆ, ਉੱਥੋਂ ਤੋਂ ਸਿੱਖਣ ਨੂੰ ਵੀ ਮਿਲਦਾ। ਇਹ ਨਹੀਂ ਹੈਗਾ ਵੀ ਆਪਾਂ ਇੱਕ ਧਰਨਾ ਦੇਣਾ ਸੜਕ ਤੇ, ਇਕੱਲਾ ਬੈਠ ਕੇ ਘਰਾਂ ਨੂੰ ਮੁੜ ਜਾਣਾ। ਇੱਥੇ ਬੁਲਾਰੇ ਬੋਲਦੇ ਨੇ, ਉਹਨਾਂ ਦੇ ਵਿਚਾਰ ਜੇ ਸੁਣਾਂਗੇ ਨਹੀਂ ਤਾਂ ਆਪਣੇ ਵਿੱਚ ਸਮਝ ਆਉਂਦੀ ਨਹੀਂ। ਜਿੰਨਾ ਆਪਾਂ ਬੁਲਾਰਿਆਂ ਦੇ ਨਾਲ ਸੰਪਰਕ ਰੱਖਾਂਗੇ, ਫਿਰ ਆਪਣੀ ਸਮਝ ਬਣਦੀ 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 ਸਮਝਦਾਰ ਬੰਦਿਆਂ ਦੇ ਵਿੱਚ ਆਪਣੀ ਗਿਣਤੀ ਆਉਣੀ ਲੱਗ ਜਾਂਦੀ ਆ। ਬੇਨਤੀ ਕਰਦੇ ਆ ਸਾਰਿਆਂ ਨੂੰ, ਜਿਹੜੇ ਭਰਾ ਆਲੇ ਦੁਆਲੇ ਬੈਠੇ ਨੇ, ਵੀ ਪਹਿਲਾਂ ਤਾਂ ਇੱਥੇ ਆ ਕੇ ਵਿੱਚ ਦਰੀਆਂ ਵਿਛੀਆਂ ਹੋਈਆਂ ਨੇ, ਇੱਥੇ ਬਹਿ ਜਾਈਏ ਆਪਾਂ। ਭਾਈ ਸਾਹਿਬ, ਬੇਨਤੀ ਮੰਨ ਲਓ, ਆਜੋ ਇੱਧਰ ਦਰੀਆਂ ਤੇ ਆਜੋ, ਬਹਿ ਜਾਓ, ਤਾਂ ਸਟੇਜ ਚੱਲਦੀ ਆਪਾਂ ਨੂੰ ਵਧੀਆ ਵੀ ਲੱਗੇ।
ਕਿਸਾਨ ਅਤੇ ਮਜ਼ਦੂਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨੈਲ ਸਿੰਘ ਉਕਲਾਹਾ, ਆਲ ਇੰਡੀਆ ਸੰਯੁਕਤ ਕਿਸਾਨ ਸਭਾ ਤੋਂ ਜਨਰਲ ਸਕੱਤਰ, ਆਲ ਇੰਡੀਆ ਸੰਯੁਕਤ ਕਿਸਾਨ ਸਭਾ ਦਾ ਕੌਮੀ ਜਨਰਲ ਸਕੱਤਰ ਅਤੇ ਐਸਕੇਐਮ ਦਾ ਜਨਰਲ ਬਾਡੀ ਦਾ ਮੈਂਬਰ ਹਾਂ। ਅਸੀਂ ਟ੍ਰੇਡ ਯੂਨੀਅਨਾਂ ਨਾਲ ਬੀਤੇ ਦਿਨੀ ਲਗਾਤਾਰ ਮੀਟਿੰਗਾਂ ਕਰਕੇ ਅੱਜ ਦੇ ਦਿਨ ਸੋਲਾਂ ਫਰਵਰੀ ਨੂੰ ਪੂਰੇ ਭਾਰਤ ਦੇ ਅੰਦਰ ਗ੍ਰਾਮੀਣ ਭਾਰਤ ਬੰਦ ਦੀ ਜਿਹੜੀ ਕਾਲ ਦਿੱਤੀ ਸੀ, ਉਹ ਅੱਜ ਪੂਰੇ ਦੇਸ਼ ਦੇ ਅੰਦਰ ਟ੍ਰੇਡ ਯੂਨੀਅਨਾਂ ਅਤੇ ਕਿਸਾਨ ਯੂਨੀਅਨਾਂ ਐਸਕੇਐਮ ਦੇ ਸੱਦੇ ਤੇ ਮਿਲ ਕੇ ਸੰਘਰਸ਼ ਕਰ ਰਹੀਆਂ ਨੇ। ਜਿੱਦਾਂ ਪਹਿਲਾ ਮੋਰਚਾ ਲੱਗਿਆ ਐਸਕੇਐਮ ਦੇ ਸੱਦੇ ਤੇ, ਉਸੇ ਤਰ੍ਹਾਂ ਜੋ ਕੇਂਦਰ ਦੀ ਮੋਦੀ ਸਰਕਾਰ ਹੈ, ਉਹਨੇ ਜੋ ਵਾਅਦੇ ਕੀਤੇ ਸੀ, ਅਸੀਂ ਖੇਤੀ ਕਾਨੂੰਨ ਤਾਂ ਰੱਦ ਕਰਾ ਲਏ, ਪਰ ਸਾਡੇ ਨਾਲ ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਸਾਰੀਆਂ ਫਸਲਾਂ ਤੇ ਸੱਤ ਸੌ ਸਾਡੇ ਕਿਸਾਨ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਤੇ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦੇਣ ਦਾ ਵਾਅਦਾ,
ਉਹ ਹਿਲਾਓ ਨਾ ਭਾਈ।
ਉਹ ਆਪਣੇ ਉਹ ਆਪਣੇ ਸਾਰੇ ਵਾਅਦਿਆਂ ਤੋਂ ਮੁੱਕਰ ਗਈ। ਅੱਜ ਫਿਰ ਉਹ ਦੇਸ਼ ਦੇ ਅੰਦਰ ਅਜਿਹਾ ਮਾਹੌਲ ਪੈਦਾ ਕਰ ਰਹੀ ਹੈ ਕਿ ਮਜਬੂਰਨ ਅੱਜ ਕਿਸਾਨ ਫਿਰ ਸੜਕਾਂ ਤੇ ਧਰਨੇ ਤੇ ਮੁਜ਼ਾਹਰੇ ਦੇਣ ਲਈ ਮਜਬੂਰ ਹੋਏ ਹਨ।
ਉਹ ਗਲਾਸ ਮੋੜ ਦੋ ਭਾਈ।
ਜਿਸ ਤਰ੍ਹਾਂ ਖੇਤੀ ਦੇ ਤਿੰਨ ਕਾਨੂੰਨ ਬਣਾਏ ਸੀ, ਉਸੇ ਤਰ੍ਹਾਂ ਮਜ਼ਦੂਰਾਂ ਦੇ ਖਿਲਾਫ ਵੀ ਇਹਨਾਂ ਨੇ ਚਾਰ ਕੋਡ ਬਿੱਲ ਲਿਆ ਕੇ ਮਜ਼ਦੂਰਾਂ ਦੀਆਂ ਜਿਹੜੀਆਂ ਹੱਕੀ ਕਾਨੂੰਨ ਸੀ, ਉਹ ਖਤਮ ਕੀਤੇ ਨੇ। ਅੱਠ ਘੰਟੇ ਦੀ ਜਿਹੜੀ ਡਿਊਟੀ ਦਾ ਬਾਰਾਂ ਘੰਟੇ ਕਰ ਦੇਣਾ, ਉਹਨਾਂ ਨੂੰ ਫੌਜ ਦੇ ਅੰਦਰ ਪਰਮਾਨੈਂਟ ਕਮਿਸ਼ਨ ਨਾ ਦੇਣਾ, ਅਗਨੀਵੀਰ ਭਰਤੀ ਕਰਕੇ ਚਾਰ ਸਾਲ ਦੇ ਅੰਦਰ ਰਿਟਾਇਰ ਕਰਕੇ ਉਹਨਾਂ ਨੂੰ ਕੋਈ ਬਣਦਾ ਸਨਮਾਨ ਨਾ ਦੇਣਾ। ਅੱਜ ਸਾਡੇ ਜਵਾਨ ਜਿਹੜੇ ਨੇ, ਅਗਨੀਵੀਰ ਦੇ ਤੌਰ ਤੇ ਭਰਤੀ ਹੋ ਕੇ ਬਾਰਡਰਾਂ ਤੇ ਦੇਸ਼ ਨੂੰ ਸੁਰੱਖਿਆ ਲਈ ਕੰਮ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਨਾ ਦੇਣਾ, ਇਹ ਅਜਿਹੀ ਸੰਘੀ ਸਰਕਾਰ ਹੀ ਕਰ ਸਕਦੀ ਹੈ ਜੋ ਪਿਛਲੇ ਸਤੱਤਰ ਸਾਲਾਂ 'ਚ ਨਹੀਂ ਹੋਇਆ, ਉਹ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਨੇ ਕਰਕੇ ਦਿਖਾਇਆ। ਮੋਦੀ ਦੀ ਧੌਣ ਦੇ ਵਿੱਚੋਂ ਕੀਲਾ ਜੇ ਕੱਟਿਆ ਤਾਂ ਉਹ ਕਿਸਾਨ ਯੂਨੀਅਨਾਂ ਨੇ ਕੱਟਿਆ। ਅੱਜ ਕੁਝ ਯੂਨੀਅਨਾਂ ਸਾਡੀਆਂ ਜਿਹੜੀਆਂ ਉਹ ਸ਼ੰਭੂ ਬਾਰਡਰ ਤੇ ਸੰਘਰਸ਼ ਕਰ ਰਹੀਆਂ। ਇਸ ਰੋਡ ਜਿਹੜਾ ਸ਼ੰਭੂ ਬਾਰਡਰ ਹੈ, ਉਹਨੂੰ ਪ੍ਰਦੇਸ਼ ਦਾ ਬਾਰਡਰ ਨਹੀਂ, ਉਹ ਉਹ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਜਿੱਦਾਂ ਕਿਸੇ ਹੋਰ ਵਿਦੇਸ਼ ਦਾ ਬਾਰਡਰ ਹੋਵੇ। ਉੱਥੇ ਫੌਜ ਲਾ ਕੇ, ਉੱਥੇ ਫੋਰਸ ਲਾ ਕੇ ਦਿੱਲੀ ਜਾਣ ਵਾਲੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਨੂੰ ਰੋਕਿਆ ਗਿਆ। ਅੱਜ ਦੇਸ਼ ਦੇ ਅੰਦਰ ਸੰਵਿਧਾਨ ਖਤਰੇ 'ਚ ਹੈ, ਅੱਜ ਸਾਡਾ ਲੋਕਤੰਤਰ ਖਤਰੇ 'ਚ ਹੈ, ਅੱਜ ਸਾਡੀਆਂ ਫਸਲਾਂ ਤੇ ਸਾਡੀਆਂ ਨਸਲਾਂ ਖਤਰੇ 'ਚ ਨੇ। ਪੰਜਾਬ ਦੇ ਨਾਲ ਹਮੇਸ਼ਾ ਹੀ ਕੇਂਦਰ ਸਰਕਾਰ ਜਿਹੜੀ ਹੈ ਉਹ ਵਧੀਕੀਆਂ ਕਰਦੀ ਆ ਰਹੀ ਹੈ। ਅਜੇ ਇੱਥੇ ਹੀ ਬਸ ਨਹੀਂ, ਜਾਂਦਿਆਂ ਜਾਂਦਿਆਂ ਉਹਨਾਂ ਨੇ ਡਰਾਈਵਰ ਭਾਈਚਾਰੇ ਲਈ ਇੱਕ ਕਾਲਾ ਕਾਨੂੰਨ ਲਿਆਂਦਾ। ਜੇ ਹਿੱਟ ਐਂਡ ਰਨ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਦਸ ਸਾਲ ਦੀ ਸਜ਼ਾ। ਅੱਜ ਦੇਸ਼ ਦੀਆਂ ਸੜਕਾਂ ਤੇ ਰੋਡ ਟੈਕਸ ਤਾਂ ਲਿਆ ਜਾ ਰਿਹਾ, ਸੜਕਾਂ ਤੇ ਟੋਲ ਲਾ ਕੇ ਇਹ ਦੋਹਰੀ ਜਿਹੜੀ ਹੈ ਟੈਕਸ ਪ੍ਰਣਾਲੀ, ਇਹ ਗੈਰ ਸੰਵਿਧਾਨਿਕ ਹੈ। ਅਸੀਂ ਐਸਕੇਐਮ ਵੱਲੋਂ ਆਉਣ ਵਾਲੀ ਅਠਾਰਾਂ ਤਰੀਕ ਨੂੰ ਮੀਟਿੰਗ ਰੱਖੀ ਹੈ। ਜਿਹੜਾ ਸੰਘਰਸ਼ ਦੂਸਰੀਆਂ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਕਰ ਰਹੀਆਂ ਦਿੱਲੀ ਜਾਣ ਦੇ ਲਈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਐਸਕੇਐਮ ਨੂੰ ਸੱਦਾ ਦੇਣ ਤੇ ਅਸੀਂ ਆਪਣੇ ਸਾਥੀਆਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਅਠਾਰਾਂ ਤਰੀਕ ਨੂੰ ਮੀਟਿੰਗ ਦੇ ਵਿੱਚ ਆਪਾਂ ਵੀ ਕੋਈ ਮਿਲ ਕੇ ਕੋਈ ਸੰਘਰਸ਼ ਦੀ ਰੂਪਰੇਖਾ ਤਿਆਰ ਕੀਤੀ ਜਾਵੇ।
ਕਿਉਂਕਿ ਕੇਂਦਰ ਦੀ ਸਰਕਾਰ ਸਾਡਾ ਸਬਰ ਪਰਖ ਰਹੀ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ, ਇਕਜੁੱਟ ਹੋ ਕੇ ਸੰਘਰਸ਼ ਲਈ ਅੱਗੇ ਵਧਣਾ ਚਾਹੀਦਾ ਹੈ। ਆਓ ਮਿਲ ਕੇ ਆਪਾਂ ਇਕੱਠੇ ਹੋ ਕੇ ਐਸਕੇਐਮ ਯੂਨਾਈਟਿਡ ਟ੍ਰੇਡ ਯੂਨੀਅਨਾਂ ਦਾ ਸਾਥ ਦਈਏ ਅਤੇ ਮੋਦੀ ਸਰਕਾਰ, ਕੇਂਦਰ ਦੀ ਜਿਹੜੀ ਸੰਘੀ ਸਰਕਾਰ ਹੈ, ਜੋ ਲੋਕਤੰਤਰ ਦਾ ਘਾਣ ਕਰ ਰਹੀ ਹੈ, ਜੋ ਸੰਵਿਧਾਨ ਨੂੰ ਤੋੜਨ ਲੱਗੀ ਹੋਈ ਹੈ, ਦੇਸ਼ ਦੇ ਅੰਦਰ ਡਿਕਟੇਟਰਸ਼ਿਪ ਅਤੇ ਹਿੰਦੂ ਰਾਸ਼ਟਰਵਾਦ ਲੈ ਕੇ ਆਉਣਾ ਚਾਹੁੰਦੀ ਹੈ, ਉਸ ਨੂੰ ਮੂੰਹ ਤੋੜ ਜਵਾਬ ਦਈਏ ਅਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਰੋਕੀਏ। ਆਪਣੇ ਕਿਸਾਨਾਂ ਤੇ ਮਜ਼ਦੂਰਾਂ ਦੇ ਜਿਹੜੇ ਹੱਕੀ ਮੰਗਾਂ ਨੇ, ਉਹਨਾਂ ਲਈ ਮਿਲ ਕੇ ਸੰਘਰਸ਼ ਕਰੀਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ ਦੀ।
ਭਾਰਤੀ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ।
ਜਿੰਦਾਬਾਦ।